ਪਿੰਡ ਵਾਲਿਆਂ ਦਾ, ਮਤਲਬ ਸਾਡੇ ਪਿੰਡ ਵਾਸੀਆਂ ਦਾ, ਉਹਨਾਂ ਦਾ ਇੱਕ ਸੀਗਾ ਵੀ ਐਤਵਾਰ ਪਰਮਪਾਲ ਵੀ ਅਸੀਂ ਚਾਹੁੰਦੇ ਵੀ ਉਹਨਾਂ ਦੀ ਆਪਦੀ ਆਵਾਜ਼ ਸੀ ਵੀ ਤੁਸੀਂ ਸਰਪੰਚ ਕਰੋ।
ਜੀ।
ਹਾਂਜੀ।
ਅੱਛਾ ਵੀਰੇ, ਜੇਕਰ ਵਿਜ਼ਨ ਦੀ ਗੱਲ ਕਰੀਏ, ਕੀ ਸੋਚ ਆ ਪਿੰਡ ਨੂੰ ਲੈ ਕੇ, ਕਿਹੜੇ ਕੰਮਕਾਰ ਨੇ ਜਿਹੜੇ ਤੁਸੀਂ ਇੱਕ ਨੌਜਵਾਨ ਹੋਣ ਦੇ ਨਾਤੇ ਸੋਚ ਰਹੇ ਹੋਵੋਗੇ ਪਿੰਡ ਦੇ ਵਿੱਚ ਕਿ ਇਹਨਾਂ ਚੀਜ਼ਾਂ ਦੀ ਕਮੀ ਆ?
ਹਾਂਜੀ।
ਅਕਸਰ ਕਿਹਾ ਜਾਂਦਾ ਕਿ ਇਸ ਵਾਰ ਜਿਹੜੇ ਜਾਂ ਪੰਚਾਇਤਾਂ ਦੀ ਗੱਲ ਕਰ ਲਈਏ ਜਾਂ MLA ਤੱਕ ਦੀ ਗੱਲ ਕਰ ਲਈਏ ਤਾਂ ਅਕਸਰ ਇਹੀ ਸਵਾਲ ਉੱਠਦਾ ਕਿ ਅਸੀਂ ਅਜੇ ਤੱਕ ਨਾ ਗਲੀਆਂ ਨਾਲੀਆਂ ਦੇ ਉੱਪਰ ਫਸੇ ਹੋਏ ਆ।
ਹੂੰ ਹੂੰ
ਤਾਂ ਤੁਸੀਂ ਹੁਣ ਇੱਕ ਨੌਜਵਾਨ ਹੋ, ਨੌਜਵਾਨ ਸਰਪੰਚ ਬਣਿਆ ਪਿੰਡ ਦਾ, ਕੀ ਸੋਚ ਲੈ ਕੇ ਚੱਲ ਰਹੇ ਹੋ, ਕਿਹੜੀਆਂ ਚੀਜ਼ਾਂ ਲੈ ਕੇ ਚੱਲ ਰਹੇ ਹੋ ਕਿ ਯਾਰ ਇਹ ਕੰਮ ਨੇ ਨਾ ਜਿਹੜੇ ਇਹ ਪਹਿਲ ਦੇ ਆਧਾਰ ਤੇ ਕਰਵਾਉਣੇ ਆ, ਕਿਉਂਕਿ ਲੋਕ ਵੀ ਸੋਚ ਰਹੇ ਹੋਣਗੇ ਕਿ ਅਸੀਂ ਨੌਜਵਾਨ ਆਗੂ ਨੂੰ ਚੁਣਿਆ ਵਾ, ਤਾਂ ਕਿਹੜੇ-ਕਿਹੜੇ ਕੰਮ ਆ ਜਿਹੜੇ ਉਹ ਤੁਸੀਂ ਕਰਵਾਉਣਾ ਚਾਹੁੰਦੇ ਜਾਂ ਤੁਹਾਡੀ ਸੋਚ ਦੇ ਵਿੱਚ?
ਹੂੰ ਹੂੰ ਹੂੰ। ਜਿਹੜਾ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਗੱਲ ਕੀਤੀ ਗਲੀਆਂ ਨਾਲੀਆਂ ਦੀ, ਹੈ ਨਾ, ਹੁਣ ਬੜੇ ਟਾਈਮ ਤੋਂ ਸੁਣਦੇ ਆ ਰਹੇ ਵੀ ਯਾਰ ਗਲੀ ਨਾਲੀ ਪੱਕੀ ਹੁੰਦਾ, ਉਹ ਚਲੋ ਰੱਬ ਦੀ ਕਿਰਪਾ ਨਾਲ ਪਿਛਲੀ ਟਰਮ 'ਚ ਆਪਾਂ ਤਕਰੀਬਨ ਚੰਗੀ ਤਰ੍ਹਾਂ ਉਹ ਕੰਮ ਕਰਵਾ ਚੁੱਕੇ ਹਾਂ।
ਹੂੰ। ਜੀ।
ਤਾਂ ਹੁਣ ਮੇਰਾ ਜਿਹੜੀ ਹੁਣ ਇਸ ਵਾਰ ਟਰਮ ਹੋਊਗੀ ਪਰਮਾਤਮਾ ਦੀ ਮਿਹਰ ਨਾਲ, ਉਹਦੇ ਵਿੱਚ ਮੇਰਾ ਇਹ ਟਰਾਈ ਹੋਊਗਾ ਵੀ ਇੱਕ ਤਾਂ ਜਿਹੜੀ ਸਾਡੀ ਨੌਜਵਾਨੀ ਪੀੜ੍ਹੀ ਆ ਉਹਨੂੰ ਇੱਕ ਕੋਈ ਵਧੀਆ ਉਹਨਾਂ ਦੇ ਦਿਮਾਗ 'ਚ ਕੋਈ ਇੱਕ ਇੰਸਪੀਰੇਸ਼ਨ ਭਰੀ ਜਾਵੇ ਵੀ ਕਿਸੇ ਚੀਜ਼ ਵੱਲ ਉਹ ਡੈਡੀਕੇਟਡ ਹੋਣ।
ਹੂੰ।
ਤਾਂ ਕਿਸੇ ਵੀ ਕੰਮ ਨੂੰ ਕਰਨ ਲਈ ਤੁਹਾਨੂੰ ਨੌਲੇਜ ਦੀ ਜ਼ਰੂਰ ਲੋੜ ਹੁੰਦੀ ਹੈ ਨਾ, ਤਾਂ ਉਹਦੇ ਲਈ ਇੱਕ ਮੇਰਾ ਇਹ ਟਾਰਗੇਟ ਰਹੂਗਾ ਵੀ ਇੱਕ ਲਾਇਬ੍ਰੇਰੀ ਦੋਵਾਂ ਪਿੰਡਾਂ 'ਚ, ਜਾਂ ਤਾਂ ਇੱਕ ਮਿਊਚੁਅਲ ਹੋ ਜਾਵੇ, ਨਹੀਂ ਤਾਂ ਵੱਖਰੋ ਵੱਖਰੀ ਉਹਨਾਂ ਦੀ ਗੁਰਦੁਆਰੇ ਵਿੱਚ ਉਹਨਾਂ ਨੂੰ ਇੱਕ ਕਿਤਾਬਾਂ ਮੁਹੱਈਆ ਕਰਵਾਈਆਂ ਜਾਣ ਤਾਂ ਕਿ ਉਹ ਵਧੀਆ ਪੜ੍ਹ ਸਕਣ, ਨੌਲੇਜ ਗ੍ਰਹਿਣ ਕਰ ਸਕਣ ਅਤੇ ਕਿ ਨਵੀਂ ਚੀਜ਼ ਵਿੱਚ ਮਤਲਬ ਬਈ ਉਹ ਇੱਕ ਆਪਦੀ ਨਵੀਂ ਅਪਰੋਚ ਲੈ ਕੇ ਸ਼ੁਰੂ ਕਰ ਸਕਣ।
ਜੀ। ਹੂੰ। ਜੀ। ਹੂੰ।
ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਜਿਹੜੇ ਆਪਾਂ ਫੋਰਨ ਕੰਟਰੀ ਵਿੱਚ ਜਾਂਦੇ ਹਾਂ ਨਾ, ਉੱਥੇ ਆਪਾਂ ਜਦੋਂ ਉਹਨਾਂ ਦਾ ਕੰਮ ਕਾਰ ਗੋਰਿਆਂ ਦਾ ਦੇਖਦੇ ਹਾਂ, ਉਹ ਸਾਰਾ ਹੀ ਉਹਨਾਂ ਦਾ on the rational basis ਹੁੰਦਾ, ਮਤਲਬ ਉਹ on the behalf of logic ਹੁੰਦਾ ਨਾ ਉਹਨਾਂ ਦਾ ਕੋਈ ਵੀ ਹੁੰਦਾ।
ਜੀ।
ਉਹ ਇੰਨਾ ਕਿਉਂ ਸੋਚਦੇ ਆ? ਕਿਉਂਕਿ ਉਹਨਾਂ ਕੋਲ ਨੌਲੇਜ ਹੁੰਦੀ ਆ।
ਹੂੰ।
ਨੌਲੇਜ ਕਿੱਥੋਂ ਲੈਂਦੇ ਆ? ਕਿਤਾਬਾਂ ਪੜ੍ਹ ਕੇ ਜਾਂ ਕਿਸੇ ਦੇ ਥੀਸਿਸ ਲੈ ਲਏ ਜਾਂ ਕਹਿ ਲਓ ਵੀ ਐਕਸਪੈਰੀਮੈਂਟ ਕਰਦੇ ਆ। ਉਹ ਮੈਨੂੰ ਲੱਗਦਾ ਵੀ ਉਹ ਪੜ੍ਹ ਕੇ ਹੀ ਚੀਜ਼ਾਂ ਆਉਂਦੀਆਂ, ਤਾਂ ਉਹਦੇ ਕਰਕੇ ਮੈਂ ਚਾਹੂੰਗਾ ਵੀ ਇੱਕ ਲਾਇਬ੍ਰੇਰੀ ਓਪਨ ਕੀਤੀ ਜਾਵੇ।
ਜੀ।
ਇੱਕ ਤਾਂ ਚਲੋ ਮਾਨ ਸਾਹਿਬ ਨੇ ਹੁਣ ਅਨਾਉਂਸ ਹੀ ਕਰਤਾ ਵੀ ਖੇਡ ਮੈਦਾਨ ਦਾ ਵੀ ਜੇ ਸਰਬਸੰਮਤੀ ਹੁੰਦੀ ਆ ਤਾਂ ਉਹਦਾ ਮੇਰਾ ਸੀਗਾ ਵੀ ਇੱਕ ਪਿੰਡ 'ਚ ਵਧੀਆ ਦੋਵਾਂ ਪਿੰਡਾਂ 'ਚ ਸਟੇਡੀਅਮ ਹੋਵੇ ਜਿੱਥੇ ਟੂਰਨਾਮੈਂਟ ਜੋ ਕਬੱਡੀ ਵਾਲੇ ਚੱਲਦੇ ਰਹਿੰਦੇ ਜਾਂ ਰੈਗੂਲਰ ਮੁੰਡੇ ਆਪਣੇ ਪਿੰਡਾਂ 'ਚ ਪ੍ਰੈਕਟਿਸ ਜਾਂ ਵਾਲੀਬਾਲ ਹੋ ਗਿਆ ਜਾਂ ਕ੍ਰਿਕਟ ਹੋ ਗਿਆ ਜਾਂ ਕਬੱਡੀ ਹੋ ਗਿਆ, ਜੋ ਵੀ ਆਪਦਾ ਕਰ ਸਕਣ।
ਜੀ। ਜੀ। ਪ੍ਰੈਕਟਿਸ ਕਰਦੇ ਜੀ। ਹੂੰ।
ਅਤੇ ਇਸ ਤੋਂ ਇਲਾਵਾ ਇਹ ਆ ਵੀ ਜਿਹੜਾ ਸਟਰੀਟ ਲਾਈਟਾਂ ਦਾ, ਕਿਉਂਕਿ ਉਹ ਆਪਾਂ ਕਿਸੇ ਵੀ ਫੋਰਨ ਕੰਟਰੀ 'ਚ ਜਾਂਦੇ ਹਾਂ, ਚਾਹੇ America, Canada, any developed nation ਤੁਸੀਂ ਲਾ ਲਓ ਵੀ ਵੈਸਟਰਨ ਵਰਲਡ ਦੀ, ਉੱਥੇ ਰਾਤ ਨੂੰ ਲਾਈਟਿੰਗ ਦੀ ਕਾਫੀ ਉੱਥੇ ਸੁਵਿਧਾ ਹੁੰਦੀ ਹੈ, ਕਿਉਂਕਿ ਉਹ ਜ਼ਰੂਰੀ ਚੀਜ਼ ਆ ਵੀ ਤੁਹਾਨੂੰ ਇੱਕ ਤਾਂ ਸਿਕਿਉਰਿਟੀ ਪਰਪਸ ਵੱਲੋਂ, ਇੱਕ ਉੱਦਾਂ ਵੀ ਇਹ ਐਂਬੀਐਂਟ ਚੀਜ਼ ਲੱਗਦੀ ਹੈ, ਉਹਦੇ ਕਰਕੇ ਇੱਕ ਲਾਈਟਿੰਗ ਦਾ ਮੈਂ ਜ਼ਰੂਰ ਕਰਵਾਉਣਾ ਚਾਹੂੰਗਾ ਆਪਦੇ ਪਿੰਡ ਵਿੱਚ ਕੰਮ।
ਜੀ। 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 ਹੂੰ।
ਅਤੇ ਉਸ ਤੋਂ ਬਾਅਦ ਆਪਣਾ ਕੋਈ ਸਰਕਾਰੀ ਬਿਲਡਿੰਗ, ਸਾਂਝੀ ਥਾਂ ਵੀ ਜਿੱਥੇ ਬਹਿ ਕੇ ਆਪਾਂ ਇੱਕ ਤਾਂ ਭਾਈਚਾਰਕ ਸਾਂਝ ਵਧੇ ਆਪਣੀ।
ਜੀ।
ਇੱਕ ਤਾਂ ਸੱਥ ਹੋ ਗਿਆ ਮਾਡਲ, ਇੱਕ ਉਸ ਤੋਂ ਸੱਥ ਦੀ ਤੁਸੀਂ ਮੋਡੀਫਾਈ ਕਰਕੇ ਤੁਸੀਂ ਸਮਝ ਲਓ ਵੀ ਇੱਕ ਸਾਂਝੀ ਜਗ੍ਹਾ ਜਿੱਥੇ ਬਹਿ ਕੇ ਆਪਦਾ ਗੱਪਸ਼ਪ ਮਾਰ ਸਕਣ ਜਾਂ ਕੋਈ ਵੀ ਆ ਮਤਲਬ ਡੇਲੀ ਔਨ the daily basis ਆ ਕੇ ਬੈਠ ਸਕਣ ਆਪਦਾ।
ਹੂੰ। ਜੀ ਜੀ। ਜਾਂ ਕਹਿ ਲਈਏ ਕਿ ਜੇਕਰ ਕੋਈ ਪੰਚਾਇਤ ਦੀ ਕਾਰਵਾਈ ਆ ਜਾਂ ਪਿੰਡ ਦੇ ਵਿੱਚ ਕੋਈ ਸਾਂਝੀ ਥਾਂ ਦੇ ਉੱਪਰ ਜਿੱਥੇ ਬੈਠਣਾ, ਕਈ ਵਾਰ ਹੁੰਦਾ ਕਿ ਕੋਈ ਕਿਸੇ ਦੇ ਘਰ ਦੇ ਵਿੱਚ ਨਹੀਂ ਜਾਂਦਾ, ਕੋਈ ਪਿੰਡ ਦਾ ਮਸਲਾ ਕੋਈ ਡਿਸਕਸ ਕਰਨਾ ਤਾਂ ਉੱਥੇ ਉਹ ਕਰ ਸਕਣ।
ਹਾਂਜੀ, ਕੁਛ ਵੀ ਆ, ਹਾਂਜੀ, ਸਾਂਝੀ ਥਾਂ 'ਤੇ ਕਿਸੇ ਘਰ ਵਿੱਚ ਬਹਿ ਕੇ ਜਾਂ ਹਾਂਜੀ, ਜਾਂ ਆਪਾਂ ਗੁਰਦੁਆਰੇ ਵਿੱਚ ਬੈਠ ਜਾਈਦਾ, ਉਹ ਮੈਨੂੰ ਐ ਵੀ ਇੱਕ ਪਰਟੀਕੂਲਰ ਕੋਈ ਸੈਪਰੇਟ ਜਗ੍ਹਾ ਹੋਵੇ ਜਿੱਥੇ ਬੈਠ ਕੇ ਆਪਾਂ ਕਾਰਵਾਈ ਕੁਛ ਵੀ ਕਰ ਸਕੀਏ।
ਹੂੰ। ਜੀ ਬਿਲਕੁਲ ਵੀਰੇ, ਤਾਂ ਤੁਸੀਂ ਨਾ ਵਿਦੇਸ਼ ਦਾ ਬੜਾ ਜ਼ਿਕਰ ਕੀਤਾ ਵਾ, ਜੋ ਮੈਨੂੰ ਜਾਣਕਾਰੀ ਮਿਲੀ ਆ, ਆਪਾਂ ਪਹਿਲਾਂ ਗੱਲ ਵੀ ਕਰ ਰਹੇ ਸੀ ਕਿ ਤੁਸੀਂ ਬਾਹਰ ਤੋਂ ਵਾਪਸ ਮੁੜ ਕੇ ਆਏ ਹੋ ਨਾ, ਵਿਦੇਸ਼ ਤੋਂ ਵਾਪਸ ਪੰਜਾਬ ਆਏ ਹੋ।
ਹਾਂਜੀ। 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 ਹਾਂਜੀ।
ਇਹ ਕੀ ਰੀਜ਼ਨ ਸੀਗਾ, ਕਦੋਂ ਗਏ ਸੀਗੇ ਤੇ ਉੱਥੋਂ ਫਿਰ ਵਾਪਸ ਆਉਣ ਦਾ ਕਾਰਨ ਕੀ ਰਿਹਾ ਵਾ?
ਮੈਂ ਤਕਰੀਬਨ ਜੀ ਕੈਨੇਡਾ ਗਿਆ ਸੀਗਾ 21 ਦੀ ਲਾਸਟ ਜਾਂ ਕਹਿ ਲਓ 22 ਦੀ ਸਟਾਰਟਿੰਗ 'ਚ, ਉਸ ਟਾਈਮ ਗਿਆ ਸੀਗਾ।
ਜੀ।
ਮੈਂ ਤਕਰੀਬਨ ਕੋਈ ਜ਼ਿਆਦਾ ਟਾਈਮ ਨਹੀਂ, ਸਵਾ ਕੁ ਸਾਲ ਹੀ ਉੱਥੇ ਲਾਇਆ ਸੀਗਾ।
ਹੂੰ।
ਅਤੇ ਰੀਜ਼ਨ ਇਹ ਸੀਗਾ ਜੀ ਉਦੋਂ ਬਸ ਇੱਕ ਕਿਉਂਕਿ ਜਿਹੜੇ ਮੇਰੇ ਬੈਚਮੇਟ ਸੀਗੇ ਕਲਾਸ ਵਾਲੇ ਜੋ ਬੱਚੇ ਸੀਗੇ ਸਾਰੇ, ਉਹਨਾਂ ਨੇ ਤਕਰੀਬਨ ਉਦੋਂ ਇਹੀ, ਅੱਜ ਤੋਂ ਜੇ ਆਪਾਂ 19-20 ਦੀ ਗੱਲ ਕਰੀਏ ਤਾਂ ਇਹੀ ਉਹ ਗੋਲ ਹੁੰਦਾ ਯਾਰ ਫੋਰਨ ਜਾਣਾ ਆਪਾਂ, ਠੀਕ ਆ।
ਜੀ। ਬਿਲਕੁਲ।
ਤਾਂ ਉਸ ਚੀਜ਼ ਨੂੰ ਵੇਖ ਕੇ ਮੈਂ ਵੀ ਥੋੜ੍ਹਾ ਜਿਹਾ ਪ੍ਰਭਾਵਿਤ ਹੋਇਆ ਤਾਂ ਮੈਂ ਵੀ ਗਿਆ। ਪਰ ਮੈਨੂੰ ਉੱਥੇ ਜਾ ਕੇ ਰੀਅਲਾਈਜ਼ ਹੋਇਆ ਵੀ ਆਪਾਂ ਯਾਰ ਇੱਕ ਜ਼ਰੂਰੀ ਨਹੀਂ ਵੀ ਹਰੇਕ ਚੀਜ਼ ਆਪਣੇ ਪੈਸਾ ਹੀ ਮੁੱਖ ਹੋਵੇ ਜਾਂ ਕਹਿ ਲਓ ਵੀ ਇੱਕ ਲਾਈਫ ਸਟਾਈਲ ਉਹ ਹੋ ਗਿਆ, ਪਰ ਜਿਹੜੀ ਆਪਣੇ ਪੰਜਾਬ ਨੂੰ ਇਸ ਟਾਈਮ ਆਪਣੀ ਯੂਥ ਦੀ ਬਹੁਤ ਲੋੜ ਆ, ਕਿਉਂਕਿ ਕਰਤਾ ਧਰਤਾ ਅੱਗੇ ਆਪਾਂ ਹੀ ਆ ਇਸ ਪੰਜਾਬ ਦੇ ਸਾਂ, ਉਸੇ ਕਰਕੇ ਮੇਰਾ ਥੋੜ੍ਹਾ ਵਿਜ਼ਨ ਪੰਜਾਬ ਵੱਲ ਵਾਪਸ ਬਣਿਆ।
ਹੂੰ। ਜਦੋਂ ਵਾਪਸ ਆਉਣ ਦਾ ਸੋਚਿਆ, ਮਨ ਦੇ ਵਿੱਚ ਘਰਦਿਆਂ ਨਾਲ ਗੱਲਬਾਤ ਹੋਈ ਹੋਏਗੀ, ਫੈਮਿਲੀ ਦੇ ਨਾਲ ਗੱਲਬਾਤ ਹੋਈ ਹੋਏਗੀ, ਫਿਰ ਫੈਮਿਲੀ ਦੀ ਜਿਹੜੀ ਅੱਗਿਓਂ ਕੀ ਵਰਡਿੰਗ ਸੀ?
ਹੂੰ। ਹਾਂਜੀ।
ਇਹ ਨਹੀਂ ਕਿਹਾ ਕਿਸੇ ਨੇ ਕਿ ਯਾਰ ਤੂੰ 20-25 ਲੱਖ ਲਾ ਕੇ ਗਿਆ, ਹੁਣ ਤੂੰ ਕਹਿ ਰਿਹਾ ਮੈਂ ਵਾਪਸ ਆਉਣਾ, ਜਾਂ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਮਿਲਿਆ ਇਸ ਚੀਜ਼ ਨੂੰ ਲੈ ਕੇ?
ਮੈਨੂੰ ਲੱਗਦਾ ਜੀ ਸਭ ਤੋਂ ਵੱਡਾ ਯੋਗਦਾਨ ਹੀ ਪਰਿਵਾਰ ਦਾ। ਚਲੋ ਪਰਮਾਤਮਾ ਦੀ ਇੰਨੀ ਕਿਰਪਾ ਸੀਗੀ ਵੀ ਘਰ ਦੇ ਕਾਫੀ ਸਪੋਰਟਿਵ ਨੇ ਮੇਰੇ, ਅਤੇ ਉਹਨਾਂ ਨੇ ਜਦੋਂ ਮੈਂ ਜਾਣ ਲੱਗਿਆ ਉਦੋਂ ਵੀ ਮੇਰਾ ਆਪਣਾ ਡਿਸੀਜਨ ਸੀਗਾ, ਜਦੋਂ ਵਾਪਸ ਆਇਆ ਉਦੋਂ ਵੀ ਉਹਨਾਂ ਨੇ ਕੋਈ ਇੱਦਾਂ ਕੋਈ ਕਾਊਂਟਰ ਆਰਗੂਮੈਂਟ ਨਹੀਂ ਕੀਤਾ ਵੀ ਤੂੰ ਉੱਥੇ ਰਹਿ ਜਾਂ ਸਟੇਅ ਕਰ ਵੀ ਤੇਰੇ 'ਤੇ ਇੰਨਾ ਪੈਸਾ ਲਾਇਆ।
ਹੂੰ। ਜੀ। ਹੂੰ।
ਉਹਨਾਂ ਨੇ ਬੜਾ ਹੀ ਮੈਨੂੰ ਪਿਆਰ ਨਾਲ ਕਿਹਾ ਵੀ ਚੱਲ ਕੋਈ ਨਾ, ਵੀ ਆ ਕੇ ਤੂੰ ਇੱਥੇ ਪੰਜਾਬ ਸ਼ੁਰੂ ਕਰ ਲਾ।
ਹੂੰ। ਅੱਛਾ, ਇੱਕ ਚੀਜ਼ ਹੋਰ ਮੈਂ ਛੋਟੀ ਜਿਹੀ ਇੱਥੇ ਜਾਣਨਾ ਚਾਹੂੰਗਾ, ਜੇ ਉੱਥੋਂ ਦੀ ਗੱਲ ਕਰੀਏ, ਉੱਥੋਂ ਦੇ ਕੰਮਕਾਰ ਦੀ ਗੱਲ ਕਰੀਏ, ਸਿਸਟਮ ਦੀ ਗੱਲ ਕਰੀਏ, ਤਾਂ ਪੰਜਾਬ ਦੇ ਨੌਜਵਾਨ ਅੱਜ ਵੀ ਜਿਹੜੇ ਬੜੇ ਆ ਵਿਦੇਸ਼ ਨੂੰ ਜਾ ਰਹੇ ਆ ਜਾਂ ਬਾਹਰ ਜਾ ਰਹੇ ਆ, ਜਾਂ ਉਹਨਾਂ ਦਾ ਅੱਜ ਵੀ ਗੋਲ ਆ ਕਿ ਅਸੀਂ ਕੈਨੇਡਾ ਹੀ ਜਾਣਾ ਵਾ ਨਾ, ਤਾਂ ਉੱਥੇ ਦੇ ਕਿਹੋ ਜਿਹੇ ਹਾਲਾਤ ਨੇ?
ਹੂੰ ਹੂੰ। ਹਾਂਜੀ। ਹੂੰ। ਹੂੰ। ਹਾਂਜੀ। ਹਾਂਜੀ।
ਉੱਥੇ ਜਾ ਕੇ ਕੀ ਜੇਕਰ ਕੋਈ ਜ਼ੀਰੋ ਤੋਂ ਸਟਾਰਟ ਕਰਨਾ ਚਾਹੁੰਦਾ ਵਾ ਤਾਂ ਉਹ ਪੋਸੀਬਲ ਹੈ ਅੱਜ ਦੇ ਟਾਈਮ 'ਚ?
ਹੂੰ। ਅੱਜ ਦੇ ਟਾਈਮ 'ਚ ਪਰਸਨ ਟੂ ਪਰਸਨ ਡਿਪੈਂਡ ਕਰਦਾ। ਜਿਹਦਾ ਤੁਹਾਡੇ ਕੋਲ ਕੋਈ ਚੰਗੀ ਸਕਿੱਲ ਹੈਗੀ ਆ, ਜਿਹਦੀ ਉੱਥੇ ਇਸ ਟਾਈਮ ਕਰੰਟ ਲੋੜ ਹੈਗੀ ਆ, ਫਿਰ ਤਾਂ ਤੁਸੀਂ ਵਧੀਆ ਗਰੋਥ ਕਰ ਲੈਂਦੇ ਹੋ।
ਹੂੰ।
ਜੇ ਤੁਸੀਂ ਸਮਝਦੇ ਹੋ ਵੀ ਮੈਂ ਸਿੱਧਾ ਪਲੱਸ 2 ਕਰਕੇ ਵਿਦਆਊਟ ਐਨੀ ਤੁਹਾਡੇ ਕੋਈ ਐਕਸਪੀਰੀਅੰਸ ਜਾਂ ਕੋਈ ਤਜਰਬੇ ਤੋਂ ਸ਼ੁਰੂ ਕਰਾਂ, ਤਾਂ ਅੱਜ ਦੇ ਟਾਈਮ ਬਹੁਤ ਪੋਸੀਬਲ ਆ।
ਸਕਿੱਲ ਦੇ।
ਉੱਥੇ ਤੁਸੀਂ ਮੈਨੂੰ ਲੱਗਦਾ ਵੀ ਜੇ ਇੱਦਾਂ ਜਾਓਗੇ ਗਵਾ ਜ਼ਰੂਰ ਲਓਗੇ, ਕੋਈ ਹਾਸਲ ਨਹੀਂ ਹੋਣਾ ਤੁਹਾਨੂੰ ਚੀਜ਼ ਉੱਥੇ।
ਹੂੰ। ਤਾਂ ਜਦੋਂ ਵਾਪਸ ਆਉਂਦੇ ਹੋ ਪੰਜਾਬ ਦੇ ਵਿੱਚ, ਫਿਰ ਇੱਥੇ ਆ ਕੇ ਕਿਹੜਾ ਜਿਹੜਾ ਪਹਿਲਾਂ ਤੁਸੀਂ ਕੰਮ ਕੀਤਾ ਵਾ?
ਹੂੰ।
ਜਿੱਦਾਂ ਤੁਸੀਂ ਅੱਗੇ ਵੀ ਦੱਸ ਰਹੇ ਕਿ ਲਾਅ ਕੰਪਲੀਟ ਕੀਤਾ, ਲਾਅ ਪਹਿਲਾਂ ਛੱਡ ਦਿੱਤਾ ਸੀ ਵਿਚਕਾਰ ਤੁਸੀਂ?
ਨਹੀਂ, ਮੈਂ ਰੈਗੂਲਰ ਉਹ ਵੀ ਨਾਲ ਐਗਜ਼ਾਮ ਦੇਣ। ਮੈਨੂੰ ਇਹ ਸੀਗਾ ਵੀ ਜਿਹੜਾ ਨਾਲ ਕਰੀ ਜਾਵਾਂ ਤਾਂ ਉਹ ਕਿਉਂ ਕੰਟੀਨਿਊ ਹੀ ਚੱਲੀ ਗਈ।
ਜੀ।